ਕਹਿੰਦੇ ਆ ਕਿ ਜਿਹੜੀ ਜਨਾਨੀ ਦਾ ਤਲਾਕ ਹੋਇਆ ਹੋਵੇ ਨਾ, ਉਹ ਕਦੀ ਆਪਣਾ ਘਰ ਨਹੀਂ ਵਸਾ ਸਕਦੀ, ਕਿਉਂਕਿ ਇਹੋ ਜਿਹੀਆਂ ਜਨਾਨੀਆਂ ਨੂੰ ਆਦਤਾਂ ਪਈਆਂ ਹੁੰਦੀਆਂ ਥਾਂ ਥਾਂ ਮੂੰਹ ਮਾਰਨ ਦੀਆਂ। ਤੇ ਸਭ ਤੋਂ ਪਹਿਲਾਂ ਤੇ ਲੱਖ ਦੀ ਲਾਹਨਤ ਉਹਨਾਂ ਮਾਪਿਆਂ ਤੇ ਜੋ ਕਿ ਕੁੜੀਆਂ ਨੂੰ ਇਹਨਾਂ ਚੀਜ਼ਾਂ 'ਚ ਸਪੋਰਟ ਕਰਦੇ ਆ, ਦੂਜਾ ਖਸਮ ਲੱਭ ਕੇ ਦਿੰਦੇ ਆ ਜਾਂ ਫਲਾਣਾ ਢਮਕਾਣਾ। ਤੇ ਤਕਰੀਬਨ ਆ ਯੂਕੇ, ਆਸਟ੍ਰੇਲੀਆ, ਕੈਨੇਡਾ, ਮਤਲਬ ਬਾਹਰਲੀਆਂ ਕੰਟਰੀਆਂ 'ਚ ਵੇਖੋਗੇ ਤੇ ਇੱਥੇ ਆਪਣੇ ਡਿਵੋਰਸ ਦੇ ਕੇਸਿਸ ਇੰਨੇ ਜ਼ਿਆਦਾ ਕਿਉਂ ਆ ਸਾਡੇ ਲੋਕਾਂ 'ਚ? ਤੇ ਉਹਨਾਂ ਕੇਸਾਂ 'ਚ ਵੀ ਜੋ ਤਕਰੀਬਨ ਜੋ ਮੇਨ ਰੀਜ਼ਨ ਹੁੰਦੇ ਆ ਨਾ ਡਿਵੋਰਸ ਦੇ, ਉਹ ਹੁੰਦੇ ਆ ਕਿ ਕੁੜੀ ਨੇ ਮੁੰਡੇ ਦੇ ਪੈਸੇ ਖਾ ਲਏ, ਘਰ ਕੁੜੀ ਦੇ ਨਾਮ ਕਰਾਤਾ ਤੇ ਕੁੜੀ ਨੇ ਬਾਹਰ ਕਿਤੇ ਆਪਣਾ ਕੋਈ ਯਾਰ ਖਸਮ ਬਣਾਇਆ ਤੇ ਉਹਦੇ ਨਾਲ ਭੱਜਣ ਕਰਕੇ ਤੇ ਆਪਣੇ ਪੁਰਾਣੇ ਨੂੰ ਤਲਾਕ ਦੇ ਦਿੰਦੀ ਆ। ਤੇ ਜਾਂ ਫਿਰ ਜਦੋਂ ਘਰ ਵਾਲਾ ਵੇਖਦਾ ਕਿ ਉਹਦੀ ਜਨਾਨੀ ਬਾਹਰ ਕਿਤੇ ਮੂੰਹ ਮਾਰਦੀ ਹੈ, ਫਿਰ ਉਹ ਤਲਾਕ ਦੇ ਦਿੰਦਾ ਉਹਨੂੰ। ਸੋ ਜੇ ਅੱਜ ਕੱਲ੍ਹ ਦੀ ਮੈਂ ਗੱਲ ਕਰਦਾ ਨਾ, ਤਕਰੀਬਨ ਅੱਜ ਕੱਲ੍ਹ ਇਹੀ ਕੁਛ ਹੀ ਹੈ ਕਿ ਜਨਾਨੀ ਬਾਹਰ ਕਿਤੇ ਖੇਹ ਖਾਂਦੀ ਪਈ ਆ ਤੇ ਤਾਂ ਤਲਾਕ ਹੁੰਦੇ ਆ। ਮੁੰਡਿਆਂ ਦਾ ਵੀ ਹੁੰਦੇ ਅੱਜ ਕੱਲ੍ਹ, ਪਰ ਜੇ ਮੈਂ ਕੁੜੀਆਂ ਦੇ ਨਾਲ ਕੰਪੇਅਰ ਕਰਾਂ ਅੱਜ ਦੇ ਸਮੇਂ ਦੇ ਵਿੱਚ, ਕੁੜੀਆਂ ਦਾ ਬਹੁਤ ਹੀ ਬੁਰਾ ਹਾਲ ਹੈ, ਬਹੁਤ ਹੀ ਬੁਰਾ ਹਾਲ ਹੈ। ਸੋ ਇਸ ਕਰਕੇ ਆਪਣੀਆਂ ਆਪਾਂ ਧੀਆਂ ਭੈਣਾਂ ਨੂੰ ਇਹੀ ਸਿਖਾਈਏ ਕਿ ਲੋਇਲ ਕਿਵੇਂ ਰਹਿਣਾ ਵਾ, ਇੱਕ ਬੰਦੇ ਤੋਂ ਇਲਾਵਾ ਕਿਸੇ ਵੱਲ ਨਹੀਂ ਵੇਖਣਾ। ਵਿਆਹ ਤੋਂ ਪਹਿਲਾਂ ਜਿਹੜੇ ਆ ਆਪਣੇ ਟ੍ਰੈਂਡ ਚੱਲੇ ਆ ਨਾ, ਗਰਲਫਰੈਂਡ ਬੁਆਏਫਰੈਂਡ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਆਹ ਕਿਸੇ ਹੋਰ ਨਾਲ ਹੀ ਹੁੰਦਾ। ਸੋ ਜੇ ਸਾਡੀ ਧੀ ਵਿਆਹ ਤੋਂ ਪਹਿਲਾਂ ਕਿਸੇ ਨਾਲ ਖੇਹ ਖਾਂਦੀ ਹੈ, ਸਾਨੂੰ ਪਤਾ ਉਹਦੇ ਨਾਲ ਵਿਆਹ ਵੀ ਨਹੀਂ ਹੋਣਾ ਉਹਦਾ। ਸੋ ਆਪਣੀ ਕੁੜੀਆਂ ਨੂੰ ਇਹ ਸਿਖਾਓ ਕਿ ਵਿਆਹ ਤੋਂ ਪਹਿਲਾਂ ਕਿਸੇ ਮੁੰਡੇ ਵੱਲ ਇਹ ਇਹੋ ਜਿਹਾ ਰਿਲੇਸ਼ਨ ਨਹੀਂ ਬਣਾਉਣਾ, ਕਿਉਂਕਿ ਅੱਜ ਉਹ ਕੁੜੀ ਕਿਸੇ ਨਾਲ ਰਿਲੇਸ਼ਨ ਬਣਾਉਂਦੀ ਵਿਆਹ ਤੋਂ ਬਾਅਦ ਪਹਿਲਾਂ ਆਪਣੀ ਇੱਜ਼ਤ ਉਹਨੇ ਆਲਰੇਡੀ ਗਵਾ ਲਈ ਹੈ, ਤੇ ਉਹ ਕੀ ਵਿਆਹ ਕਰਾਊਗੀ? ਉਹਦੇ ਵਿਆਹ ਕਰਾਉਣ ਦਾ ਮਤਲਬ ਕੀ ਜਦੋਂ ਕੁੜੀ ਦੇ ਪੱਲੇ ਇੱਜ਼ਤ ਨਹੀਂ ਹੈ? ਵਿਆਹ ਤਾਂ ਤਾਂ ਕਰਾਈਦਾ ਨਾ ਕਿ ਕੁੜੀ ਵਰਜਨ ਹੁੰਦੀ ਆ, ਕੁੜੀ ਨੂੰ ਲਾਈਫ ਪਾਰਟਨਰ ਮਿਲਦਾ ਵਾ, ਫਿਰ ਉਹ ਕੁੜੀ ਸਾਰੀ ਉਮਰ ਉਹਦੇ ਨਾਲ ਕੱਟਦੀ ਹੈ। ਜਦੋਂ ਕੁੜੀ ਨੇ ਆਪਣੀ ਸਾਰੀ ਇੱਜ਼ਤ ਹੀ ਗਵਾ ਲਈ ਹੈ ਤੇ ਕੁੜੀ ਦੇ ਵਿਆਹ ਕਰਾਉਣ ਦਾ ਸੈਂਸ ਕੀ ਹੈ? ਅੱਜ ਕੱਲ੍ਹ ਤਾਂ ਵਿਆਹ ਦਾ ਆਪਾਂ ਮਤਲਬ ਹੀ ਚੇਂਜ ਕਰ ਬੈਠੇ ਹਾਂ। ਵਿਆਹ ਮਤਲਬ ਕਿ ਚਾਰ ਚਾਰ ਥਾਂ ਤੇ ਪਹਿਲਾਂ ਗੂੰ ਖਾ ਕੇ ਤੇ ਬਾਅਦ ਚ ਵਿਆਹ ਕਰਾ ਲੈਂਦੇ ਆ, ਤੇ ਉਹ ਵੀ ਝੂਠ ਮਾਰ ਦਿੰਦੇ ਆ ਕਿ ਭਾਈ ਅਸੀਂ ਤੇ ਵਰਜਨ ਆ, ਕੁੜੀਆਂ ਕਿ ਅਸੀਂ ਤੇ ਕਿਸੇ ਨਾਲ ਨਹੀਂ ਅੱਜ ਤੱਕ ਕੀਤਾ ਕੁਛ। ਮੈਂ ਕਹਿੰਦਾ ਲੱਖ ਦੀ ਲਾਹਨਤ ਇਹਨਾਂ ਕੁੜੀਆਂ ਤੇ ਤੇ ਲੱਖ ਦੀ ਲਾਹਨਤ ਇਹਨਾਂ ਮਾਪਿਆਂ ਤੇ ਜਿਹੜੇ ਸਪੋਰਟ ਕਰਦੇ ਕੁੜੀਆਂ ਨੂੰ। ਕਹਿੰਦੇ ਆ ਕਿ ਜਿਹੜੀ ਜਨਾਨੀ ਦਾ ਤਲਾਕ ਹੋਇਆ ਹੋਵੇ ਨਾ, ਉਹ ਕਦੀ ਆਪਣਾ ਘਰ ਨਹੀਂ ਵਸਾ ਸਕਦੀ, ਕਿਉਂਕਿ ਇਹੋ ਜਿਹੀਆਂ ਜਨਾਨੀਆਂ ਨੂੰ ਆਦਤਾਂ ਪਈਆਂ ਹੁੰਦੀਆਂ ਥਾਂ ਥਾਂ ਮੂੰਹ ਮਾਰਨ ਦੀਆਂ। ਤੇ ਸਭ ਤੋਂ ਪਹਿਲਾਂ ਤੇ ਲੱਖ ਦੀ ਲਾਹਨਤ ਉਹਨਾਂ ਮਾਪਿਆਂ ਤੇ ਜੋ ਕਿ ਕੁੜੀਆਂ ਨੂੰ ਇਹਨਾਂ ਚੀਜ਼ਾਂ 'ਚ ਸਪੋਰਟ ਕਰਦੇ ਆ, ਦੂਜਾ ਖਸਮ ਲੱਭ ਕੇ ਦਿੰਦੇ ਆ ਜਾਂ ਫਲਾਣਾ ਢਮਕਾਣਾ। ਤੇ ਤਕਰੀਬਨ ਆ ਯੂਕੇ, ਆਸਟ੍ਰੇਲੀਆ, ਕੈਨੇਡਾ, ਮਤਲਬ ਬਾਹਰਲੀਆਂ ਕੰਟਰੀਆਂ 'ਚ ਵੇਖੋਗੇ ਤੇ ਇੱਥੇ ਆਪਣੇ ਡਿਵੋਰਸ ਦੇ ਕੇਸਿਸ ਇੰਨੇ ਜ਼ਿਆਦਾ ਕਿਉਂ ਆ ਸਾਡੇ ਲੋਕਾਂ 'ਚ? ਤੇ ਉਹਨਾਂ ਕੇਸਾਂ 'ਚ ਵੀ ਜੋ ਤਕਰੀਬਨ ਜੋ ਮੇਨ ਰੀਜ਼ਨ ਹੁੰਦੇ ਆ ਨਾ ਡਿਵੋਰਸ ਦੇ, ਉਹ ਹੁੰਦੇ ਆ ਕਿ ਕੁੜੀ ਨੇ ਮੁੰਡੇ ਦੇ ਪੈਸੇ ਖਾ ਲਏ, ਘਰ ਕੁੜੀ ਦੇ ਨਾਮ ਕਰਾਤਾ ਤੇ ਕੁੜੀ ਨੇ ਬਾਹਰ ਕਿਤੇ ਆਪਣਾ ਕੋਈ ਯਾਰ ਖਸਮ ਬਣਾਇਆ ਤੇ ਉਹਦੇ ਨਾਲ ਭੱਜਣ ਕਰਕੇ ਤੇ ਆਪਣੇ ਪੁਰਾਣੇ ਨੂੰ ਤਲਾਕ ਦੇ ਦਿੰਦੀ ਆ। ਤੇ ਜਾਂ ਫਿਰ ਜਦੋਂ ਘਰ ਵਾਲਾ ਵੇਖਦਾ ਕਿ ਉਹਦੀ ਜਨਾਨੀ ਬਾਹਰ ਕਿਤੇ ਮੂੰਹ ਮਾਰਦੀ ਹੈ, ਫਿਰ ਉਹ ਤਲਾਕ ਦੇ ਦਿੰਦਾ ਉਹਨੂੰ। ਸੋ ਜੇ ਅੱਜ ਕੱਲ੍ਹ ਦੀ ਮੈਂ ਗੱਲ ਕਰਦਾ ਨਾ, ਤਕਰੀਬਨ ਅੱਜ ਕੱਲ੍ਹ ਇਹੀ ਕੁਛ ਹੀ ਹੈ ਕਿ ਜਨਾਨੀ ਬਾਹਰ ਕਿਤੇ ਖੇਹ ਖਾਂਦੀ ਪਈ ਆ ਤੇ ਤਾਂ ਤਲਾਕ ਹੁੰਦੇ ਆ। ਮੁੰਡਿਆਂ ਦਾ ਵੀ ਹੁੰਦੇ ਅੱਜ ਕੱਲ੍ਹ, ਪਰ ਜੇ ਮੈਂ ਕੁੜੀਆਂ ਦੇ ਨਾਲ ਕੰਪੇਅਰ ਕਰਾਂ ਅੱਜ ਦੇ ਸਮੇਂ ਦੇ ਵਿੱਚ, ਕੁੜੀਆਂ ਦਾ ਬਹੁਤ ਹੀ ਬੁਰਾ ਹਾਲ ਹੈ, ਬਹੁਤ ਹੀ ਬੁਰਾ ਹਾਲ ਹੈ। ਸੋ ਇਸ ਕਰਕੇ ਆਪਣੀਆਂ ਆਪਾਂ ਧੀਆਂ ਭੈਣਾਂ ਨੂੰ ਇਹੀ ਸਿਖਾਈਏ ਕਿ ਲੋਇਲ ਕਿਵੇਂ ਰਹਿਣਾ ਵਾ, ਇੱਕ ਬੰਦੇ ਤੋਂ ਇਲਾਵਾ ਕਿਸੇ ਵੱਲ ਨਹੀਂ ਵੇਖਣਾ। ਵਿਆਹ ਤੋਂ ਪਹਿਲਾਂ ਜਿਹੜੇ ਆ ਆਪਣੇ ਟ੍ਰੈਂਡ ਚੱਲੇ ਆ ਨਾ, ਗਰਲਫਰੈਂਡ ਬੁਆਏਫਰੈਂਡ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਆਹ ਕਿਸੇ ਹੋਰ ਨਾਲ ਹੀ ਹੁੰਦਾ। ਸੋ ਜੇ ਸਾਡੀ ਧੀ ਵਿਆਹ ਤੋਂ ਪਹਿਲਾਂ ਕਿਸੇ ਨਾਲ ਖੇਹ ਖਾਂਦੀ ਹੈ, ਸਾਨੂੰ ਪਤਾ ਉਹਦੇ ਨਾਲ ਵਿਆਹ ਵੀ ਨਹੀਂ ਹੋਣਾ ਉਹਦਾ। ਸੋ ਆਪਣੀ ਕੁੜੀਆਂ ਨੂੰ ਇਹ ਸਿਖਾਓ ਕਿ ਵਿਆਹ ਤੋਂ ਪਹਿਲਾਂ ਕਿਸੇ ਮੁੰਡੇ ਵੱਲ ਇਹ ਇਹੋ ਜਿਹਾ ਰਿਲੇਸ਼ਨ ਨਹੀਂ ਬਣਾਉਣਾ, ਕਿਉਂਕਿ ਅੱਜ ਉਹ ਕੁੜੀ ਕਿਸੇ ਨਾਲ ਰਿਲੇਸ਼ਨ ਬਣਾਉਂਦੀ ਵਿਆਹ ਤੋਂ ਬਾਅਦ ਪਹਿਲਾਂ ਆਪਣੀ ਇੱਜ਼ਤ ਉਹਨੇ ਆਲਰੇਡੀ ਗਵਾ ਲਈ ਹੈ, ਤੇ ਉਹ ਕੀ ਵਿਆਹ ਕਰਾਊਗੀ? ਉਹਦੇ ਵਿਆਹ ਕਰਾਉਣ ਦਾ ਮਤਲਬ ਕੀ ਜਦੋਂ ਕੁੜੀ ਦੇ ਪੱਲੇ ਇੱਜ਼ਤ ਨਹੀਂ ਹੈ? ਵਿਆਹ ਤਾਂ ਤਾਂ ਕਰਾਈਦਾ ਨਾ ਕਿ ਕੁੜੀ ਵਰਜਨ ਹੁੰਦੀ ਆ, ਕੁੜੀ ਨੂੰ ਲਾਈਫ ਪਾਰਟਨਰ ਮਿਲਦਾ ਵਾ, ਫਿਰ ਉਹ ਕੁੜੀ ਸਾਰੀ ਉਮਰ ਉਹਦੇ ਨਾਲ ਕੱਟਦੀ ਹੈ। ਜਦੋਂ ਕੁੜੀ ਨੇ ਆਪਣੀ ਸਾਰੀ ਇੱਜ਼ਤ ਹੀ ਗਵਾ ਲਈ ਹੈ ਤੇ ਕੁੜੀ ਦੇ ਵਿਆਹ ਕਰਾਉਣ ਦਾ ਸੈਂਸ ਕੀ ਹੈ? ਅੱਜ ਕੱਲ੍ਹ ਤਾਂ ਵਿਆਹ ਦਾ ਆਪਾਂ ਮਤਲਬ ਹੀ ਚੇਂਜ ਕਰ ਬੈਠੇ ਹਾਂ। ਵਿਆਹ ਮਤਲਬ ਕਿ ਚਾਰ ਚਾਰ ਥਾਂ ਤੇ ਪਹਿਲਾਂ ਗੂੰ ਖਾ ਕੇ ਤੇ ਬਾਅਦ ਚ ਵਿਆਹ ਕਰਾ ਲੈਂਦੇ ਆ, ਤੇ ਉਹ ਵੀ ਝੂਠ ਮਾਰ ਦਿੰਦੇ ਆ ਕਿ ਭਾਈ ਅਸੀਂ ਤੇ ਵਰਜਨ ਆ, ਕੁੜੀਆਂ, ਕਿ ਅਸੀਂ ਤੇ ਕਿਸੇ ਨਾਲ ਨਹੀਂ ਅੱਜ ਤੱਕ ਕੀਤਾ ਕੁਛ। ਮੈਂ ਕਹਿੰਦਾ ਲੱਖ ਦੀ ਲਾਹਨਤ ਇਹਨਾਂ ਕੁੜੀਆਂ ਤੇ ਤੇ ਲੱਖ ਦੀ ਲਾਹਨਤ ਇਹਨਾਂ ਮਾਪਿਆਂ ਤੇ ਜਿਹੜੇ ਸਪੋਰਟ ਕਰਦੇ ਕੁੜੀਆਂ ਨੂੰ।